ਪੰਜਾਬੀ ਸਿਨੇਮਾ ਦੇ ਵਿੱਚ ਇੱਕ ਹੋਰ ਖੂਬਸੂਰਤ ਫਿਲਮ ਦਸਤਕ ਦੇਣ ਜਾ ਰਹੀ ਹੈ। ਫਿਲਮ ਦਾ ਨਾਮ ਹੈ ਇਕ ਤੇਰੇ ਕਰਕੇ। ਇਸ ਫਿਲਮ ਵਿੱਚ ਗਾਇਕ ਪ੍ਰਭ ਗਿੱਲ, ਕਮਲ ਖੰਗੂੜਾ ਤੇ ਜਸਕਰਨ ਗਰੇਵਾਲ ਮੁੱਖ ਭੂਮਿਕਾ ਵਿੱਚ ਨਜ਼ਰ ਆਉਣਗੇ। ਜੇਕਰ ਗੱਲ ਕਰੀਏ ਫਿਲਮ ਦੇ ਪੋਸਟਰ ਦੀ ਤਾਂ ਦਰਸ਼ਕ ਇਸ ਨੂੰ ਬੇਹੱਦ ਪਸੰਦ ਕਰ ਰਹੇ ਹਨ। ਫਿਲਮ ਦੇ ਨਿਰਮਾਤਾ ਅਜੀਤ ਸਿਰਾ ਤੇ ਰੀਤ ਵੜੈਚ ਹਨ। ਫਿਲਮ ਇਕ ਤੇਰੇ ਕਰਕੇ ਦਾ ਨਿਰਦੇਸ਼ਨ ਦਿੱਤਾ ਹੈ ਬੰਟੀ ਜੰਡਵਾਲੀਆ ਨੇ। ਫਿਲਮ ਨੂੰ ਪੇਸ਼ ਕੀਤਾ ਹੈ ਟੀਮ 100x entertainment, ਬਟੋਨ ਮੋਸ਼ਨ ਪਿਕਚਰਸ ਅਤੇ ਸਰਤਾਜ ਸਟੂਡੀਓ ਨੇ। ਤੇ ਜੇਕਰ ਗੱਲ ਵਰਲਡ ਵਾਈਡ ਡਿਸਟ੍ਰੀਬਿਊਸ਼ਨ ਦੀ ਕਰੀਏ ਤਾਂ ਉਹ ਕੰਮ ਆਇਆ ਹੈ ਰੈੱਡ ਫਾਇਰ ਸਟੂਡੀਓ ਦੇ ਹਿੱਸੇ। ਇਸ ਫਿਲਮ ਵਿੱਚ ਉਡਾਨ ਇਵੈਂਟ ਫਿਲਮ ਦੀ ਪ੍ਰਮੋਸ਼ਨ ਕਰ ਰਿਹਾ ਤੇ ਫਿਲਮ 14 ਨਵੰਬਰ 2025 ਨੂੰ ਪੂਰੀ ਦੁਨੀਆ ਦੇ ਵਿੱਚ ਇੱਕੋ ਸਮੇਂ ਰਿਲੀਜ਼ ਹੋਣ ਜਾ ਰਹੀ ਹੈ ਤੇ ਦਰਸ਼ਕਾਂ ਨੂੰ punjabi film ਇਕ ਤੇਰੇ ਕਰਕੇ ਦੀ ਬੜੀ ਹੀ ਬੇਸਬਰੀ ਨਾਲ ਉਡੀਕ ਹੈ। ਫਿਲਮ ਵਿੱਚ ਇਹਨਾਂ ਕਲਾਕਾਰਾਂ ਤੋਂ ਇਲਾਵਾ ਸੀਮਾ ਕੌਸ਼ਲ, ਰਾਜ ਧਾਲੀਵਾਲ, ਜੱਗੀ ਧੂਰੀ, ਫਤਿਹ ਸਿਆਂ, ਸੁਖਦੇਵ ਬਰਨਾਲਾ ਤੋਂ ਇਲਾਵਾ ਹੋਰ ਵੱਡੇ ਕਲਾਕਾਰ ਕੰਮ ਕਰ ਰਹੇ ਹਨ।